ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ ਵਿੱਚੋਂ ਰਚਨਾ ਸਾਧ ਕਿਵੇਂ ਪੈਸਾ ਉਜਾੜਦੇ ਹਨ ਤੇ ਸੰਗਤਾਂ ਨਾਲ ਦੁਰਵਿਹਾਰ ਕਰਦੇ ਹਨ ਦਾ ਅਗਲਾ ਅੰਕ 18। ਕਈ ਵਾਰ ਤਾਂ ਕਈਆਂ ਵਪਾਰੀਆਂ ਨਾਲ ਐਸਾ ਵੀ ਹੋਇਆ ਕਿ ਉਹਨਾਂ ਨੇ ਪੱਥਰ ਪਸੰਦ ਕਰ ਲਿਆ, ਬਲਕਿ ਟਰੱਕਾਂ ਵਿੱਚ ਲਦਵਾ ਕੇ ਕਾਗਜ਼ ਪੱਤਰ ਤੇ ਬਿਲਟੀਆਂ ਬਣਵਾ ਕੇ ਡਰਾਈਵਰਾਂ ਨੂੰ ਦੇ ਦਿੱਤੀਆਂ ਤੇ ਜਦੋਂ ਟਰੱਕ 40-50 ਕਿਲੋਮੀਟਰ ਮਕਰਾਣੇ ਤੋਂ ਬਾਹਰ ਆ ਗਿਆ ਤਾਂ ਵਪਾਰੀ ਦੇ ਮਨ ਵਿੱਚ ਖਿਆਲ ਆਇਆ ਕਿ ਹੁਣ ਇਹ ਕੀ ਕਰ ਸਕਦਾ ਹੈ, ਹੁਣ ਕਿਵੇਂ ਹੇਰਾਫੇਰੀ ਹੋ ਸਕਦੀ ਹੈ। ਬੰਦਾ ਨਿਸ਼ਚਿੰਤ ਹੋ ਕੇ ਟਰੱਕ ਤੋਂ ਵੱਖ ਹੋ ਗਿਆ ਤੇ ਕਾਰ ਤੇ ਘਰ ਆ ਗਿਆ, ਪਰ ਜਦੋਂ ਟਰੱਕ ਦਾ ਮਾਲ ਲਾਹਿਆ ਤਾਂ ਸਾਰਾ ਹੀ ਹੋਰ ਹੋਇਆ। ਇਹ ਕਿ ਮਾਲਕ ਦੇ ਟਰੱਕ ਤੋਂ ਵੱਖ ਹੁੰਦਿਆਂ ਹੀ ਡਰਾਈਵਰ, ਜੋ ਪਹਿਲਾਂ ਹੀ ਦੁਕਾਨ ਵਾਲਿਆਂ ਨਾਲ ਰਲਿਆ ਹੁੰਦਾ ਹੈ, ਟਰੱਕ ਨੂੰ ਫਿਰ ਮੋੜ ਕੇ ਉਸੇ ਦੁਕਾਨ ਤੇ ਲੈ ਜਾਂਦਾ ਹੈ। ਲੱਦਣ ਦੀ ਮਜ਼ਦੂਰੀ ਸਿਰਫ 500 ਰੁਪਏ ਫੀ ਟਰੱਕ ਹੀ ਹੈ। ਇਸ ਤਰ੍ਹਾਂ ਲਾ ਕੇ ਦੁਬਾਰਾ ਲੱਦਣ ਦਾ 1000 ਰੁਪਈਆ ਖਰਚਾ ਪੈ ਗਿਆ, ਪਰ 4 ਲੱਖ ਵਾਲਾ ਟਰੱਕ 80,000 ਦੇ ਮਾਲ ਨਾਲ ਬਦਲਿਆ ਗਿਆ। ਟਰੱਕ ਡਰਾਈਵਰ ਨੂੰ ਵੀ ਉਹਦਾ ਹਿੱਸਾ ਮਿਲ ਗਿਆ। ਸਭ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਹੈ ਕਿ ਬੰਦੇ ਦੇ ਆਪ ਹੀ ਇਹ ਗੱਲ ਮੰਨਣ ਵਿੱਚ ਨਹੀਂ ਆਉਂਦੀ ਕਿ ਉਸ ਨਾਲ ਕੋਈ ਧੋਖਾ ਹੋਇਆ, ਕਿਉਂਕਿ ਉਹ ਟਰੱਕ, ਉਹ ਬਿਲਟੀਆਂ ਫਿਰ ਟਰੱਕ ਦੇ ਨਾਲ ਉਹ ਆਪ ਆਇਆ ਸੀ। ਮੰਨਣ ਵਿੱਚ ਆਵੇ ਵੀ ਕਿਵੇਂ? ਹੁਣ ਤਾਂ ਉੱਥੇ ਇੱਕ ਗੁਰਦੁਆਰਾ ਵੀ ਬਣ ਗਿਆ। ਸੁਣਿਆ ਹੈ ਕਿ ਉਹਦਾ ਭਾਈ ਯਾਨੀ ਗ੍ਰੰਥੀ ਵੀ ਦਲਾਲੀ ਕਰਦਾ ਹੈ। ਹਿਸਾਬ ਕਰਨ ਲੱਗਿਆਂ ਵੀ ਲੇਖਿਓਂ ਭੁਲੇਖਿਓਂ ਹੇਰਾਫੇਰੀ ਹੁੰਦੀ ਹੈ। ਹਿਸਾਬ ਬਣਾਉਣ ਵਾਲਾ ਮੁਨੀਮ ਵੀ ਨਾਲ ਰਲਿਆ ਹੁੰਦਾ। ਜੇ ਕਿਸੇ ਨੇ ਗਲਤੀ ਫੜ ਲਈ ਤਾਂ ਕਹਿ ਦਿੱਤਾ ਗਲਤੀ ਲੱਗ ਗਈ ਹੈ, ਜੇ ਨਾ ਫੜਿਆ ਜਾਵੇ ਤਾਂ ਟਾਂਕਾ ਲੱਗ ਗਿਆ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਕੱਟ ਪੀਸ ਮਾਲ, ਜਿਸ ਨੂੰ ਇਹ ਅੰਡਰ ਸਾਈਜ਼ ਤੇ ਅੜਿੰਗਾ ਕਹਿੰਦੇ ਹਨ, ਅੱਗੇ ਚੰਗਾ ਤੇ ਪਿੱਛੇ ਸਾਰਾ ਮਾੜਾ ਲੱਗਾ ਹੁੰਦਾ ਹੈ। ਪਮਾਇਸ਼ ਕਰਨ ਵਾਲੇ ਫੀਤੇ ਵਿੱਚ ਵੀ ਗੜਬੜ ਹੁੰਦੀ ਹੈ। ਇਹ ਫੀਤੇ ਦਿੱਲੀਓਂ ਬੜੀ ਆਸਾਨੀ ਨਾਲ ਹੀ ਮਿਲ ਜਾਂਦੇ ਹਨ, ਜਲੰਧਰ ਵਿੱਚ ਵੀ ਮਿਲਦੇ ਹਨ ਤੇ ਇਸ ਗੱਲ ਬਾਰੇ ਤਾਂ ਆਮ ਆਦਮੀ ਸੋਚ ਵੀ ਨਹੀਂ ਸਕਦਾ। ਮੇਰਾ ਇੱਕ ਮਿੱਤਰ ਪੱਥਰ ਲੈਣ ਲਈ ਮੈਨੂੰ ਨਾਲ ਲੈ ਗਿਆ। ਜਦੋਂ ਪੱਥਰ ਦੀ ਪਮਾਇਸ਼ ਹੋ ਰਹੀ ਸੀ ਤਾਂ ਮੈਨੂੰ ਫੀਤੇ ਤੇ ਸ਼ੱਕ ਪਿਆ। ਉਸ ਦਿਨ ਐਤਵਾਰ ਸੀ, ਪਰ ਕਰ ਕਰਾ ਕੇ ਇੱਕ ਦੁਕਾਨ ਤੋਂ ਨਵਾਂ ਫੀਤਾ ਲੱਭ ਹੀ ਲਿਆ। ਜਦੋਂ ਮਿਣਿਆ ਤਾਂ ਦੁਕਾਨ ਵਾਲੇ ਦੇ ਫੀਤੇ ਦੇ ਪਹਿਲੇ 3 ਫੁੱਟਾਂ ਵਿੱਚ 3 ਇੰਚ ਦਾ ਫਰਕ ਨਿਕਲਿਆ। ਟਰੱਕਾਂ ਦੇ ਹਿਸਾਬ ਨਾਲ ਮਾਲ ਲਿਆ ਜਾਵੇ ਤਾਂ ਹਿਸਾਬ ਲਾਓ ਕਿੰਨੀ ਹੇਰਾਫੇਰੀ ਹੋਈ। ਮੈਂ ਹਰ ਵਾਰ ਆਪਣੇ ਨਾਲ ਆਪਣਾ ਕੈਲਕੂਲੇਟਰ ਤੇ ਆਪਣਾ ਫੀਤਾ ਲੈ ਕੇ ਜਾਂਦਾ ਰਿਹਾ। ਗੁਰੂ ਦੀ ਕਿਰਪਾ ਨਾਲ ਫੂਕ ਫੂਕ ਕੇ ਕਦਮ ਰੱਖਣ ਨਾਲ ਤੇ ਕਈ ਦੁਕਾਨਾਂ ਤੋਂ ਥੋੜ੍ਹਾ ਥੋੜ੍ਹਾ ਮਾਲ ਲੈਣ ਕਰਕੇ ਬਚਾਅ ਹੋ ਜਾਂਦਾ ਰਿਹਾ। ਫਿਰ ਮੇਰੇ ਕੋਲ ਤਾਂ ਆਪਣੀ ਹੱਕ ਹਲਾਲ ਦੀ ਕਮਾਈ ਦੇ ਪੈਸੇ ਸਨ। ਬਾਬਿਆਂ ਵਾਂਗ ਖੁੱਲ੍ਹਾ ਪੈਸਾ ਤਾਂ ਹੁੰਦਾ ਹੀ ਨਹੀਂ ਸੀ ਕਿ ਗੁਰੂ ਦੇ ਨਾਂ ਤੇ ਲੁਟਾ ਦਿੱਤਾ ਜਾਂਦਾ। ਕਈ ਵਾਰ ਜਿਨ੍ਹਾਂ ਨਾਲ ਹੇਰਾਫੇਰੀ ਹੁੰਦੀ ਹੈ, ਉਹ ਆਪ ਵੀ ਥੋੜ੍ਹੇ ਜਿਹੇ ਕਾਣੇ ਹੁੰਦੇ ਹਨ। ਟੈਕਸ ਬਚਾਉਣ ਕਰਕੇ ਡੁੰਗਰੀ ਦੇ ਮਾਰਬਲ ਦੀ ਥਾਂ ਸਭ ਤੋਂ ਘੱਟ ਕੀਮਤ ਵਾਲਾ ਤੇ ਸਸਤਾ ਮਾਰਬਲ ਕੁਮਾਰੀ ਲਿਖਵਾ ਲਿਆ ਜਾਂਦਾ ਹੈ। ਦੁਕਾਨਦਾਰ ਹੀ ਇਹ ਸਲਾਹ ਦਿੰਦਾ ਹੈ। ਟੈਕਸ ਬਚਣ ਦਾ ਲਾਲਚ ਖਰੀਦਦਾਰ ਨੂੰ ਵੀ ਹੁੰਦਾ ਹੈ। ਹੁਣ ਜੇ ਰੌਲਾ ਪੈ ਵੀ ਜਾਵੇ ਤਾਂ ਜੋ ਬਿਲਟੀ ਤੇ ਲਿਖਿਆ ਹੁੰਦਾ ਉਹ ਸਮਾਨ ਹੀ ਟਰੱਕ ਵਿੱਚ ਲੱਦਿਆ ਹੁੰਦਾ। ਇਹੋ ਜਿਹੇ ਕੇਸ ਦਾ ਬਣਦਾ ਵੀ ਕੁਝ ਨਹੀਂ। ਧੋਖਾ ਕਰਨ ਦਾ ਇੱਕ ਤਰੀਕਾ ਹੋਰ ਇਹ ਹੈ ਕਿ ਇੰਡਸਟਰੀਅਲ ਏਰੀਏ ਦੇ ਨੇੜੇ ਇੱਕ ਬਦਿਆਦ ਨਾਂ ਦੇ ਪਿੰਡ ਕੋਲ ਨਵੀਂ ਮਾਰਬਲ ਦੀ ਖਾਣ ਪੁੱਟੀ ਗਈ ਹੈ। ਇਸ ਮਾਰਬਲ ਦਾ ਰੰਗ ਥੋੜ੍ਹਾ ਜਿਹਾ ਭੂਰਾ ਹੈ। ਰਾਜਸਥਾਨ ਸਰਕਾਰ ਦੀ ਨਵੀਂ ਨੀਤੀ ਅਨੁਸਾਰ ਇੰਡਸਟਰੀਅਲ ਏਰੀਏ ਦੇ ਨਵੇਂ ਆਬਾਦ ਹੋਏ ਇਲਾਕੇ ਵਿੱਚ ਕੋਈ ਰਿਐਲਟੀ ਜਾਂ ਸੇਲਜ਼ ਟੈਕਸ ਨਹੀਂ ਲਿਆ ਜਾਂਦਾ। ਆਮ ਆਦਮੀ ਨੂੰ ਕਿਉਂਕਿ ਇਸ ਦਾ ਪਤਾ ਹੀ ਨਹੀਂ, ਇਸ ਲਈ ਸਾਰੇ ਖਰਚੇ ਗਿਣ ਕੇ ਫੀ ਟਰੱਕ 30-40 ਹਜ਼ਾਰ ਰੁਪਏ ਸੇਲ ਟੈਕਸ ਤੇ ਰਿਐਲਟੀ ਵੀ ਦੁਕਾਨਦਾਰ ਲੈ ਲੈਂਦਾ ਹੈ। ਬਾਕੀ ਸਾਰੀਆਂ ਬਿਲਟੀਆਂ ਵਗੈਰਾ ਦੀਆਂ ਰਸੀਦਾਂ ਦੇ ਦਿੰਦਾ, ਪਰ ਇਹ ਰਸੀਦਾਂ ਦੇਣ ਦੀ ਗੱਲ ਟਾਲ ਦਿੰਦਾ। ਇਸ ਵਿੱਚ ਵੀ ਦੁਕਾਨਦਾਰ, ਟਰਾਂਸਪੋਰਟਰ, ਮੁਨੀਮ ਤੇ ਸਰਕਾਰੀ ਮਹਿਕਮੇ ਵਾਲੇ ਰਲੇ ਹੁੰਦੇ ਨੇ ਤੇ ਇਸ ਤਰ੍ਹਾਂ ਵੀ ਧੋਖਾ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਮਕਰਾਣੇ ਤੋਂ ਕੋਈ 60 ਕਿਲੋਮੀਟਰ ਜੈਪੁਰ ਵੱਲ ਨੂੰ ਇੱਕ ਕਿਸ਼ਨਗੜ੍ਹ ਨਾਂ ਦੀ ਮਾਰਬਲ ਦੀ ਬਹੁਤ ਵੱਡੀ ਮੰਡੀ ਹੈ। ਵੱਡੀ ਸੜਕ ਦੇ ਉੱਤੇ ਹੋਣ ਕਰਕੇ ਇਹ ਮਸ਼ਹੂਰ ਵੀ ਬਹੁਤ ਹੈ। ਇੱਥੇ ਮਕਰਾਣੇ ਤੋਂ ਕਈ ਗੁਣਾ ਵੱਧ ਮਾਰਬਲ ਵਿਕਦਾ ਹੈ, ਪਰ ਇਸ ਮੰਡੀ ਦਾ ਕਰੀਬ 95% ਪੱਥਰ, ਜਿਸ ਨੂੰ ਮਾਰਬਲ ਹੀ ਕਿਹਾ ਜਾਂਦਾ ਹੈ, ਅਸਲ ਵਿੱਚ ਮਾਰਬਲ ਨਹੀਂ ਹੁੰਦਾ, ਪੱਥਰ ਹੁੰਦਾ ਹੈ। ਇਸ ਦਾ ਫਰਕ ਇਹ ਹੈ ਕਿ ਇਸ ਮੰਡੀ ਦਾ ਪੱਥਰ ਰਾਜਗੜ੍ਹ ਨਾਂ ਦੇ ਇੱਕ ਮਸ਼ਹੂਰ ਸਥਾਨ ਮੁਰਾਵੜ ਦੀਆਂ ਪਹਾੜੀਆਂ ਵਿੱਚੋਂ ਨਿਕਲਦਾ ਹੈ। ਇਹੀ ਦੋਵਾਂ ਦਾ ਫਰਕ ਹੈ। ਇਹ ਪਹਾੜੀਆਂ ਨੂੰ ਤੋੜ ਕੇ ਕੱਢਿਆ ਜਾਂਦਾ ਹੈ, ਅਰਥਾਤ ਜ਼ਮੀਨ ਦੇ ਉੱਪਰੋਂ ਨਿਕਲਦਾ ਹੈ, ਜਦੋਂ ਕਿ ਮਕਰਾਣੇ ਦਾ ਮਾਰਬਲ ਜ਼ਮੀਨ ਪੁੱਟ ਕੇ ਖਾਣ ਵਾਂਗ ਜ਼ਮੀਨ ਦੇ ਥੱਲਿਓਂ ਕੱਢਿਆ ਜਾਂਦਾ ਹੈ। ਪੱਥਰ ਤੇ ਮਾਰਬਲ ਦਾ ਪਤਾ ਲਾਉਣਾ ਹੋਵੇ ਤਾਂ ਪੱਥਰ ਤੇ ਕੋਈ ਵੀ ਪੀਣ ਵਾਲਾ ਪਦਾਰਥ ਜਿਵੇਂ ਕੋਕਾ ਕੋਲਾ, ਪੈਪਸੀ, ਲਿਮਕਾ ਆਦਿ ਡੋਲ੍ਹ ਦਿੱਤਾ ਜਾਵੇ ਤੇ ਉੱਤੇ ਨਿੰਬੂ ਨਿਚੋੜ ਦਿੱਤਾ ਜਾਵੇ, ਪੂੰਝਣ ਤੇ ਜੇ ਪੀਲਾ ਹੋ ਗਿਆ ਤਾਂ ਸਮਝੋ ਪੱਥਰ ਹੈ। ਜਿੱਥੋਂ ਇਹ ਪੱਥਰ ਕੱਢਿਆ ਜਾਂਦਾ ਹੈ ਤੇ ਜਿੱਥੇ ਲਿਆ ਕੇ ਵੇਚਿਆ ਜਾਂਦਾ ਹੈ, ਇਸ ਦਾ ਫਾਸਲਾ 200 ਕਿਲੋਮੀਟਰ ਦਾ ਹੈ। ਅਸਲ ਵਿੱਚ ਇਸ ਸਾਰੇ ਪੱਥਰ ਦਾ ਏਕਾਧਿਕਾਰ ਇੱਕ RK marble ਨਾਂ ਦੀ ਫਰਮ ਕੋਲ ਹੈ। ਇਹੀ ਸਾਰੇ ਦੁਕਾਨਦਾਰਾਂ ਨੂੰ ਪੱਥਰ ਅਲਾਟ ਕਰਦੇ ਹਨ। ਇਹਨਾਂ ਦਾ ਮੁੱਖ ਦਫ਼ਤਰ ਕਿਸ਼ਨਗੜ੍ਹ ਵਿੱਚ ਹੈ ਤੇ ਇਹਨਾਂ ਦੇ ਦਫ਼ਤਰ ਦੀ ਇਮਾਰਤ ਤੇ 4 ਕਰੋੜ ਰੁਪਇਆ ਲੱਗ ਚੁੱਕਾ ਹੈ ਤੇ ਅਜੇ ਇਸ ਦੀ ਸਾਜ ਸਜਾਵਟ ਤੇ ਕਹਿੰਦੇ ਹਨ ਕਿ 3 ਕਰੋੜ ਰੁਪਏ ਹੋਰ ਲੱਗਣੇ ਹਨ। ਬਾਕੀ ਸਾਰੇ ਦੁਕਾਨਦਾਰ ਇੱਕ ਤਰ੍ਹਾਂ ਨਾਲ ਇਹਨਾਂ ਦੇ ਏਜੰਸੀ ਹੋਲਡਰ ਹਨ। ਪੱਥਰ ਦੀ ਸਲੈਬ ਦੀ ਮੋਟਾਈ 6 ਸੂਤ ਅਰਥਾਤ 3/4 ਹੁੰਦੀ ਹੈ, ਪਰ ਅੱਜ ਕੱਲ੍ਹ 5 ਸੂਤ ਵੀ ਚੀਰਨ ਲੱਗ ਪਏ ਹਨ। ਚਿਰਾਈ ਵੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਸਧਾਰਨ ਬਲੇਡਾਂ ਨਾਲ ਤੇ ਦੂਸਰੀ ਹੀਰੇ ਦੇ ਟਿੱਪ ਵਾਲੇ ਬਲੇਡਾਂ ਨਾਲ। ਕਹੀ ਗਈ ਇਹ ਸਾਰੀ ਬਕ-ਬਕ ਤੋਂ ਕਹਿਣ ਦਾ ਮਤਲਬ ਸਿਰਫ ਇਹੀ ਹੈ ਕਿ ਇਹ ਇੱਕ ਬਹੁਤ ਵੱਡਾ ਜਾਲ ਹੈ ਤੇ ਹਰ ਥਾਂ ਧੋਖਾ ਹੋਣ ਦਾ ਡਰ ਹੈ। ਅਨਪੜ੍ਹ ਆਦਮੀ ਦੇ ਵੱਸ ਦਾ ਇਹ ਕੰਮ ਨਹੀਂ। ਹੁਣ ਮੈਂ ਇਹ ਦੱਸਦਾ ਹਾਂ ਕਿ ਕਿੰਨੇ ਸਾਧ ਉੱਥੇ ਪੱਥਰ ਲੈਣ ਗਏ, ਲੁੱਟੇ ਪੁੱਟੇ ਗਏ, ਪਰ ਸ਼ਰਮ ਦੇ ਮਾਰੇ ਇਹਨਾਂ ਨੇ ਇੱਥੇ ਆ ਕੇ ਕਿਸੇ ਕੋਲ ਧੂੰਆਂ ਨਹੀਂ ਕੱਢਿਆ ਤੇ ਨੁਕਸਾਨ ਜਰ ਲਿਆ। ਕਈਆਂ ਸਾਧਾਂ ਨੇ ਉੱਥੋਂ ਦੇ ਥਾਣੇ ਵਿੱਚ ਦੁਕਾਨਦਾਰਾਂ ਦੇ ਖਿਲਾਫ ਰਿਪੋਰਟਾਂ ਵੀ ਲਿਖਵਾਈਆਂ ਹਨ। ਉਹਨਾਂ ਫਰਮਾਂ ਨੂੰ ਬਲੈਕ ਲਿਸਟ ਕੀਤਾ ਗਿਆ ਤੇ ਉਹਨਾਂ ਦੇ ਖਿਲਾਫ ਪੁਲਿਸ ਨੇ ਵੱਖ-ਵੱਖ ਥਾਣਿਆਂ ਵਿੱਚ ਧੋਖਾਧੜੀ ਦੇ ਕੇਸ ਦਰਜ ਕੀਤੇ ਹਨ। ਫਿਰ ਵੀ ਨਵੇਂ ਆਉਣ ਵਾਲੇ ਲੋਕ ਫਸ ਜਾਂਦੇ ਹਨ। ਇਸ ਲਈ ਇਹ ਸਾਧ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਨਾਲ ਕਦੇ ਕਿਸੇ ਨੇ ਧੋਖਾ ਨਹੀਂ ਕੀਤਾ। ਇਹਨਾਂ ਦੁਕਾਨਦਾਰਾਂ ਦੇ ਠੱਗੀ ਦੇ ਢੰਗ ਵੀ ਵੱਖਰੇ ਵੱਖਰੇ ਹਨ। ਕੋਈ ਕਹਿੰਦਾ ਮੈਂ ਕੰਮ ਹੀ ਬੰਦ ਕਰ ਦਿੱਤਾ ਤੇ ਮਾਲ ਵੇਚ ਕੇ ਵਿਹਲਾ ਹੋਣਾ ਚਾਹੁੰਦਾ ਹਾਂ। ਕੋਈ ਕਹਿੰਦਾ ਕਿ ਤਿਉਹਾਰ ਸਿਰ ਤੇ ਆ ਗਿਆ ਤੇ ਮਜ਼ਦੂਰਾਂ ਨੂੰ ਪੈਸੇ ਦੇਣੇ ਹਨ, ਇੱਜ਼ਤ ਬਚਾਉਣ ਲਈ ਸਸਤਾ ਵੇਚ ਰਿਹਾ। ਕੋਈ ਇੱਕ ਇੱਕ ਸਾਹ 20-20 ਸਹੁੰਆਂ ਖਾਂਦਾ, ਕਸਮ ਹੈ ਧੰਦੇ ਕੀ। ਇਹ ਆਮ ਗੱਲ ਹੈ। ਮੇਰੇ ਕੋਲ ਵੀ ਇੱਕ ਦੁਕਾਨਦਾਰ ਨੇ ਬੜੀਆਂ ਸਹੁੰਆਂ ਖਾਧੀਆਂ, ਪਰ ਮੈਂ ਕੋਈ ਧਿਆਨ ਨਾ ਦਿੱਤਾ ਤਾਂ ਉਸਨੇ ਕਿਹਾ ਕਿ ਮੈਂ ਇੰਨੀਆਂ ਕਸਮਾਂ ਖਾਧੀਆਂ ਹਨ, ਤੁਸੀਂ ਮੇਰੀ ਗੱਲ ਕਿਉਂ ਨਹੀਂ ਮੰਨਦੇ?
ਮੈਂ ਕਿਹਾ, ਚੋਰਾਂ, ਯਾਰਾਂ, ਆਸ਼ਕਾਂ, ਕਸਮਾਂ ਨਾਲ ਵਿਹਾਰ, ਕਸਮਾਂ ਖਾਣੀਆਂ ਤਾਂ ਤੁਹਾਡਾ ਧੰਦਾ ਹੈ, ਪਰ ਇਹੀ ਕਸਮ ਜਦੋਂ ਇਹ ਸਾਧਾਂ ਸੰਤਾਂ ਅੱਗੇ ਖਾਂਦੇ ਹਨ ਤਾਂ ਇਹ ਉਹਨਾਂ ਦੇ ਧੋਖੇ ਦਾ ਸ਼ਿਕਾਰ ਹੋ ਜਾਂਦੇ ਹਨ। ਦੂਜੀ ਗੱਲ ਇਹ ਹੈ ਕਿ ਸੰਗਤਾਂ ਦਾ ਪੈਸਾ ਹੁੰਦਾ ਤੇ ਇਹਨਾਂ ਦੇ ਚੋਲੇ ਦੇ ਦੋਹੀਂ ਪਾਸੇ ਬੋਝੇ ਇੰਨੇ ਇੰਨੇ ਵੱਡੇ ਹੁੰਦੇ ਹਨ ਕਿ 4-5 ਸਾਲ ਦਾ ਨਿਆਣਾ ਬੋਝੇ ਵਿੱਚ ਪਾ ਲੈਣ ਤਾਂ ਪਤਾ ਵੀ ਨਾ ਲੱਗੇ। ਹਿਸਾਬ ਲਾਓ ਨੋਟ ਕਿੰਨੇ ਪਾ ਕੇ ਕੱਢਦੇ ਹੋਣਗੇ। ਮਾਲੇ ਮੁਫਤ ਦਿਲੇ ਬੇਰਹਿਮ, ਤੇ ਜਿਵੇਂ ਕਿਹਾ ਜਾਂਦਾ ਹੈ ਕਿ ਲਕਸ਼ਮੀ ਸਰਸਵਤੀ ਨੂੰ ਵੀ ਲੱਤ ਮਾਰਨ ਦੀ ਸਮਰੱਥਾ ਰੱਖਦੀ ਹੈ। ਨਹੀਂ ਤਾਂ ਜੇ ਇਹਨਾਂ ਅਨਪੜ੍ਹ ਸਿੱਖਾਂ ਦੀ ਮਾਨਸਿਕ ਉਮਰ, ਜਿਸ ਨੂੰ IQ ਕਿਹਾ ਜਾਂਦਾ, ਦੇ ਹਿਸਾਬ ਨਾਲ ਵੇਖੀਏ ਤਾਂ ਇਹ 12-13 ਸਾਲ ਦੇ ਬੱਚੇ ਤੋਂ ਵੱਧ ਨਹੀਂ ਹੋ ਸਕਦੀ, ਆਪ ਭਾਵੇਂ ਇਹ 80 ਸਾਲ ਦੇ ਵੀ ਕਿਉਂ ਨਾ ਹੋਣ। ਕਈਆਂ ਗਈਆਂ ਇਹਨਾਂ ਫਰਮਾਂ ਦੇ ਖਿਲਾਫ ਪੰਜਾਬ ਦੇ ਸਾਧਾਂ ਨੇ ਹੀ ਪੁਲਿਸ ਵਿੱਚ ਰਿਪੋਰਟਾਂ ਲਿਖਵਾਈਆਂ ਹਨ ਕਿ ਸਾਨੂੰ ਇਹਨਾਂ ਨੇ ਕੀ ਕੀ ਝਾਂਸਾ ਦੇ ਕੇ ਠੱਗਿਆ ਹੈ। ਇਹ ਸਾਰੀਆਂ ਗੱਲਾਂ ਮੈਂ ਉਹਨਾਂ ਰਿਪੋਰਟਾਂ ਦੇ ਆਧਾਰ ਤੇ ਹੀ ਇੱਥੇ ਲਿਖੀਆਂ ਹਨ। ਇੰਨੇ ਵਰਕੇ ਕਾਲੇ ਕਰਨ ਦਾ ਮਤਲਬ ਸਿਰਫ ਇੰਨਾ ਹੀ ਸੀ ਕਿ ਪੜ੍ਹਨ ਵਾਲੇ ਨੂੰ ਪਤਾ ਲੱਗ ਜਾਵੇ ਕਿ ਸੰਗਤ ਦੇ ਪੈਸੇ ਨੂੰ ਇਹ ਸਾਧ ਕਿਵੇਂ ਤੰਗਲੀ ਲਾਉਂਦੇ ਹਨ। ਇਹਨਾਂ ਅਨਪੜ੍ਹ ਸਾਧਾਂ ਨੇ ਇਮਾਰਤਾਂ ਤਾਂ ਬਣਾਈਆਂ ਹਨ, ਪਰ ਉਹਨਾਂ ਤੇ ਖਰਚਾ ਤਿੱਗਣਾ ਚੌਗਣਾ ਜਾਂ ਉਸ ਤੋਂ ਵੀ ਵੱਧ ਕੀਤਾ ਹੈ। ਪੰਜਾਬ ਦੇ ਇੱਕ ਬਹੁਤ ਵੱਡੇ ਡੇਰੇ ਵਾਲਿਆਂ ਨੇ, ਜਿਨ੍ਹਾਂ ਦਾ ਪਿਛਲੇ ਸੰਘਰਸ਼ ਦੇ ਸਮੇਂ ਵਿੱਚ ਬੜਾ ਨਾਂ ਰਿਹਾ ਹੈ, ਰੇਲ ਗੱਡੀ ਦੇ ਪੂਰੇ 3 ਡੱਬੇ ਯਾਨੀ ਕਈ ਟਨ ਸਾਗਵਾਨ ਦੀ ਲੱਕੜ ਲਿਆਂਦੀ। ਜਦੋਂ ਡੇਰੇ ਤੇ ਲੱਕੜ ਲਾਹੀ ਗਈ ਤਾਂ ਕਿਸੇ ਅਨਪੜ੍ਹ ਸੇਵਕ ਨੇ ਕਿਹਾ, ਬਾਬਾ ਜੀ, ਇਹਨੂੰ ਕਿਤੇ ਗੋਹੇ ਵਿੱਚ ਨੱਪ ਦਈਏ ਤਾਂ ਲੱਕੜ ਨਿਰੀ ਸੋਨਾ ਬਣ ਜਾਵੇਗੀ, ਫਿਰ ਇਹਨੂੰ ਨਾ ਘੁਣ, ਨਾ ਮੱਖੀ ਤੇ ਨਾ ਵਿੰਗੀ ਹੋਣ ਦਾ ਡਰ। ਬਾਬਾ ਜੀ ਨੇ ਵੀ ਸੁਣਿਆ ਹੋਇਆ ਸੀ ਕਿ ਟਾਹਲੀ ਦੀ ਲੱਕੜ ਗਿੱਲੀ ਗਿੱਲੀ ਵੱਢ ਕੇ ਛੱਪੜ ਵਿੱਚ ਸੁੱਟ ਦਿੱਤੀ ਜਾਵੇ ਤਾਂ ਉਹ ਬਹੁਤ ਵਧੀਆ ਬਣ ਜਾਂਦੀ ਹੈ ਤੇ ਪੱਲੇ ਤੇ ਦਰਵਾਜ਼ੇ ਵਗੈਰਾ ਬਣਾਇਆਂ ਵਿੰਗੇ ਨਹੀਂ ਹੁੰਦੇ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਲੂਣ ਵਰਗੀ ਪਹਿਲਾਂ ਹੀ ਸੁੱਕੀ ਹੋਈ ਸਾਗਵਾਨ ਗੋਹੇ ਵਿੱਚ ਨੱਪਿਆਂ ਗਲ ਕੇ ਕੂੜਾ ਬਣ ਜਾਵੇਗੀ। ਉਸੇ ਵੇਲੇ ਬਾਬਾ ਜੀ ਦੇ ਹੁਕਮ ਦੀ ਤਾਮੀਲ ਹੋਈ ਤੇ 6 ਮਹੀਨੇ ਬਾਅਦ ਜਦੋਂ ਲੱਕੜ ਗੋਹੇ ਵਿੱਚੋਂ ਬਾਹਰ ਕੱਢੀ ਗਈ ਤਾਂ ਉਹ ਵੀ ਗੋਹਾ ਹੀ ਬਣ ਚੁੱਕੀ ਸੀ। ਬਾਅਦ ਵਿੱਚ ਹੋਰ ਸਾਗਵਾਨ ਮੰਗਵਾ ਕੇ ਇਮਾਰਤ ਨੂੰ ਲਾਈ ਗਈ। ਇਸੇ ਤਰ੍ਹਾਂ ਹੀ ਮੇਰੇ ਇੱਕ ਕਾਰਖਾਨੇਦਾਰ ਮਿੱਤਰ ਨੇ ਕਿਹਾ ਕਿ ਵਾਹਿਗੁਰੂ ਜੀ ਦੀ ਕਿਰਪਾ ਨਾਲ ਮੇਰਾ ਮਾਲ ਚੰਗੇ ਭਾਅ ਵਿਕ ਗਿਆ ਤੇ ਮੈਂ ਦਸਵੰਧ ਕੱਢਣਾ ਚਾਹੁੰਦਾ, ਤੁਸੀਂ ਦੱਸੋ ਦਸਵੰਧ ਕਿੱਥੇ ਦਿਆਂ? ਮੈਂ ਉਸ ਨੂੰ ਕਿਹਾ, ਮੈਂ ਇੱਥੇ ਹਸਪਤਾਲ ਬਣ ਰਿਹਾ, ਉੱਥੇ ਸੀਮੈਂਟ ਤੇ ਸਰੀਏ ਦੀ ਲੋੜ ਹੈ, ਮਨੁੱਖਤਾ ਦੀ ਭਲੇ ਲਈ ਹਸਪਤਾਲ ਬਣ ਰਿਹਾ, ਇਸ ਤੋਂ ਚੰਗਾ ਥਾਂ ਹੋਰ ਕਿਹੜਾ ਹੋਵੇਗਾ? ਉਹ ਮੰਨ ਗਿਆ ਤੇ ਇੱਕ ਟਰੱਕ ਸੀਮੈਂਟ ਤੇ ਇੱਕ ਟਰੱਕ ਸਰੀਆ ਲੈ ਕੇ ਅਸੀਂ ਦੇਣ ਚਲੇ ਗਏ। ਟਰੱਕ ਲਹਿੰਦਿਆਂ ਕਰਦਿਆਂ ਨੂੰ ਸਾਡੇ ਡੇਰੇ ਦੇ ਵਾਕਫ ਮਿੱਤਰ ਚਾਹ ਪਿਆਉਣ ਸਾਨੂੰ ਲੰਗਰ ਦੇ ਪਰਲੇ ਪਾਸੇ ਬਣੇ ਨਵੇਂ ਕਮਰਿਆਂ ਵਿੱਚ ਲੈ ਗਏ। ਚਾਹ ਪੀ ਰਹੇ ਸਾਂ ਕਿ ਮੇਰੇ ਸ਼ਰਧਾਲੂ ਮਿੱਤਰ ਦੀ ਨਜ਼ਰ 15-15 ਫੁੱਟ ਲੰਬੇ ਤੇ ਬਹੁਤ ਮੋਟੇ ਟਾਹਲੀ ਦੇ ਮੋਛਿਆਂ ਤੇ ਪਈ। ਉਹ ਟਾਹਲੀਆਂ ਕਿਤੇ ਅੰਗਰੇਜ਼ਾਂ ਦੇ ਵੇਲੇ ਤੋਂ ਵੀ ਪਹਿਲਾਂ ਦੀਆਂ ਲੱਗੀਆਂ ਹੋਈਆਂ ਸਨ ਤੇ ਇੰਨੇ ਲਪੇਟ ਦੀਆਂ ਸਨ ਕਿ 5 ਫੁੱਟ ਜ਼ਮੀਨ ਤੋਂ ਉੱਚੀਆਂ ਸਨ। ਇੰਜਨ ਨਾਲ ਲੱਗੇ ਚੇਨ ਵਾਲੇ ਆਰੇ ਨਾਲ ਉਹਨਾਂ ਨੂੰ ਚੀਰਿਆ ਜਾ ਰਿਹਾ ਸੀ ਤੇ ਜਿਵੇਂ ਖੀਰੇ ਦੇ ਸਲਾਦ ਲਈ ਗੋਲ ਡੱਕਰੇ ਕਰੀਦੇ ਹਨ, ਇਸ ਤਰ੍ਹਾਂ ਦੇ ਡੱਕਰੇ 3-3 4-4 ਬੰਦੇ ਚੁੱਕ ਚੁੱਕ ਕੇ ਵੱਡੇ ਆਰੇ ਤੇ ਲਈ ਜਾਂਦੇ ਸਨ ਤੇ ਚੀਰ ਚੀਰ ਕੇ ਲੋਹ ਥੱਲੇ ਡਾਹੁਣ ਲਈ ਡੱਕ ਜੇ ਬਣਾਈ ਜਾ ਰਹੇ ਸਨ। ਇਹ ਵੇਖ ਕੇ ਮੇਰੇ ਕਾਰਖਾਨੇਦਾਰ ਮਿੱਤਰ ਦਾ ਦਿਲ ਘਟਣ ਲੱਗ ਪਿਆ ਤੇ ਉਸਨੇ ਮੈਨੂੰ ਕਿਹਾ, ਇਹਨਾਂ ਨੂੰ ਆਖੋ ਇਸ ਆਬਨੂਸ ਯਾਨੀ ਆਬਨੂਸ ਦੀ ਲੱਕੜ ਕਾਲੇ ਰੰਗ ਦੀ ਇੰਨੀ ਭਾਰੀ ਹੁੰਦੀ ਹੈ ਕਿ ਪਾਣੀ ਵਿੱਚ ਡੁੱਬ ਜਾਂਦੀ ਹੈ। ਫਤਿਹਪੁਰ ਸੀਕਰੀ ਵਿੱਚ ਦਰਵੇਸ਼ ਫਕੀਰ ਸਲੀਮ ਚਿਸ਼ਤੀ ਦੀ ਦਰਗਾਹ ਦੇ ਦਰਵਾਜ਼ੇ ਇਸ ਲੱਕੜ ਦੇ ਹਨ। ਅਕਬਰ ਦੇ ਪੁੱਤ ਦਾ ਨਾਂ ਸਲੀਮ ਚਿਸ਼ਤੀ ਦੇ ਨਾਂ ਤੇ ਹੀ ਸਲੀਮ ਰੱਖਿਆ ਗਿਆ ਸੀ। ਵਰਗੀ ਕਾਲੀ ਟਾਹਲੀ ਦਾ ਸਤਿਆਨਾਸ਼ ਨਾ ਕਰਨ ਤੇ ਟਾਹਲੀ ਮੈਨੂੰ ਦੇ ਦੇਣ ਤੇ ਮੇਰੇ ਕੋਲੋਂ 4 ਗੁਣਾ ਬਾਲਣ ਇਸ ਟਾਹਲੀ ਵੱਟੇ ਤੋਲ ਕੇ ਲੈ ਲੈਣ। ਕਹਿ ਸੁਣ ਕੇ ਮੈਂ ਕੰਮ ਤਾਂ ਬੰਦ ਕਰਵਾ ਦਿੱਤਾ, ਪਰ ਬਾਰ-ਬਾਰ ਬੇਨਤੀਆਂ ਕਰਨ ਤੇ ਵੀ ਉਹਨਾਂ ਨੇ 4 ਗੁਣਾ ਬਾਲਣ ਲੈਣਾ ਮਨਜ਼ੂਰ ਨਾ ਕੀਤਾ ਤੇ ਕਿਹਾ ਕਿ ਟਾਹਲੀ ਦਾ ਇੰਨਾ ਤਾਅ ਹੁੰਦਾ ਕਿ ਹੋਰ ਕਿਸੇ ਲੱਕੜ ਦਾ ਬਾਲਣ ਇਸ ਤੁਲ ਹੋ ਹੀ ਨਹੀਂ ਸਕਦਾ। ਅਸਾਂ ਇਹ ਵੀ ਸੁਝਾਅ ਦਿੱਤਾ ਕਿ ਹਸਪਤਾਲ ਬਣ ਰਿਹਾ ਹੈ, ਸੈਂਕੜੇ ਕੁਇੰਟਲ ਲੱਕੜ ਦੀ ਲੋੜ ਪੈਣੀ ਹੈ, ਇਸ ਦੀਆਂ ਚੁਗਾਠਾਂ ਦਰਵਾਜ਼ੇ ਬਣਾ ਲਏ ਜਾਣ। ਪਰ ਡੇਰੇ ਦੇ ਪ੍ਰਮੁੱਖ ਨਾ ਮੰਨੇ ਤੇ ਅਸੀਂ ਵਾਪਸ ਆ ਗਏ। ਰਸਤੇ ਵਿੱਚ ਅਸਾਂ ਦੋਵਾਂ ਨੇ ਕੋਈ ਗੱਲ ਨਾ ਕੀਤੀ। ਜਦੋਂ ਮੈਂ ਸੰਤੋਖ ਸਿੰਘ ਅਲਫਾ ਰਬੜ ਇੰਡਸਟਰੀ ਵਾਲੇ ਦੇ ਮੂੰਹ ਵੱਲ ਵੇਖਿਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਵਗਣ ਨੂੰ ਕਰ ਰਹੇ ਸਨ। ਉਸਨੇ ਮੈਨੂੰ ਇਹ ਵੀ ਆਖਿਆ ਕਿ ਤੁਸਾਂ ਮੇਰੇ ਸੀਮੈਂਟ ਤੇ ਲੋਹੇ ਦੇ ਟਰੱਕ ਖੂਹ ਵਿੱਚ ਸੁਟਵਾ ਦਿੱਤੇ ਹਨ। ਕਾਰ ਵਿੱਚ ਆਉਂਦਿਆਂ ਆਉਂਦਿਆਂ ਹੀ ਉਸਨੇ ਭਵਿੱਖਬਾਣੀ ਕੀਤੀ ਕਿ ਅਵਲ ਤਾਂ ਇਹ ਹਸਪਤਾਲ ਬਣ ਹੀ ਨਹੀਂ ਸਕਦਾ, ਜੇ ਬਣ ਗਿਆ ਤਾਂ ਚੱਲ ਨਹੀਂ ਸਕਦਾ, ਕਿਉਂਕਿ ਇਹੋ ਜਿਹੇ ਗਾਫਲ ਲੋਕ ਅਕਲਮੰਦੀ ਦਾ ਕੰਮ ਕਰ ਹੀ ਨਹੀਂ ਸਕਦੇ। ਹਸਪਤਾਲ ਬਣਾਉਣਾ ਤੇ ਚਲਾਉਣਾ ਅਕਲਮੰਦੀ ਨਾਲ ਸੰਬੰਧਿਤ ਹੈ, ਪਰ ਮੈਂ ਵੇਖਿਆ ਕਿ ਇੱਥੇ ਅਨਪੜ੍ਹਤਾ ਦਾ ਜ਼ਿਆਦਾ ਬੋਲਬਾਲਾ ਹੈ, ਇਸ ਲਈ ਹਸਪਤਾਲ ਬਣਨਾ ਤੇ ਚੱਲਣਾ ਨਾਮੁਮਕਿਨ ਹੈ। ਸੱਚਮੁੱਚ ਉਹੀ ਗੱਲ ਹੋਈ। ਹੁਣ ਹਸਪਤਾਲ ਦੀ ਥਾਂ ਸਕੂਲ ਬਣਿਆ ਹੈ। ਕਹਿੰਦੇ ਹਨ ਜਦੋਂ ਅੰਗਰੇਜ਼ਾਂ ਨੇ ਭਾਰਤ ਨੂੰ ਆਜ਼ਾਦ ਕਰਨਾ ਮੰਨ ਲਿਆ ਤਾਂ ਉਸ ਵੇਲੇ ਦੇ ਗਵਰਨਰ ਜਨਰਲ ਲਾਰਡ ਮਾਊਂਟਬੈਟਨ ਦੇ ਕੋਲ ਕੁਝ ਸੱਜਣ ਬੈਠੇ ਸਨ, ਜਿਨ੍ਹਾਂ ਵਿੱਚ ਪਾਕਿਸਤਾਨ ਦੇ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਵੀ ਸਨ। ਗੱਲਾਂ ਕਰਦਿਆਂ ਕਰਦਿਆਂ ਲਾਰਡ ਮਾਊਂਟਬੈਟਨ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਜਿਨਾਹ ਸਾਹਿਬ ਨੇ ਪੁੱਛਿਆ, ਯੋਰ ਐਕਸੀਲੈਂਸੀ, ਆਪ ਨੂੰ ਭਾਰਤ ਛੱਡਣ ਦਾ ਬਹੁਤ ਦੁੱਖ ਹੋਇਆ ਲੱਗਦਾ ਹੈ। ਉਸਨੇ ਕਿਹਾ, ਨਹੀਂ ਜਨਾਬ, ਇਸ ਮੁਲਕ ਨੂੰ ਆਜ਼ਾਦ ਕਰ ਦੇਣਾ ਸਾਡੀ ਬਹੁਤ ਸਾਲ ਪਹਿਲਾਂ ਦੀ ਬਣੀ ਹੋਈ ਨੀਤੀ ਅਨੁਸਾਰ ਤੈਅਸ਼ੁਦਾ ਹੈ, ਇਸ ਲਈ ਛੱਡਣ ਦਾ ਅਫਸੋਸ ਕਾਹਦਾ? ਅਫਸੋਸ ਤਾਂ ਇਹ ਕਿ ਇਸ ਮਹਿਲ ਦੀਆਂ ਫਰਸ਼ਾਂ ਤੇ ਵਿਛੇ ਕਾਲੀਨ ਹਿੰਦੁਸਤਾਨੀਆਂ ਨੇ ਤੇਲ ਡੋਲ੍ਹ ਡੋਲ੍ਹ ਕੇ ਗੰਦੇ ਕਰ ਦੇਣੇ ਹਨ, ਕਿਉਂਕਿ ਇਹ ਹਰ ਵੇਲੇ ਹੱਥ ਵਿੱਚ ਤੇਲ ਦੀ ਸ਼ੀਸ਼ੀ ਫੜੀ ਰੱਖਦੇ ਹਨ। ਕਦੇ ਮਾਲਿਸ਼ ਕਰਨ ਲੱਗ ਪੈਂਦੇ ਨੇ ਤੇ ਕਦੇ ਸਿਰ ਨੂੰ ਲਾਉਣ ਲੱਗ ਪੈਂਦੇ ਹਨ, ਹੋਰ ਨਹੀਂ ਤਾਂ ਕੰਨਾਂ ਵਿੱਚ ਹੀ ਪਾਉਣ ਲੱਗ ਪੈਂਦੇ ਹਨ। ਇਹ ਸੋਚ ਕੇ ਹੀ ਮੇਰਾ ਮਨ ਡਹਿਲ ਜਾਂਦਾ ਹੈ, ਹੋਰ ਕੋਈ ਗੱਲ ਨਹੀਂ। ਸੰਤੋਖ ਸਿੰਘ ਨੂੰ ਕਈ ਵਾਰ ਉਸ ਤੋਂ ਬਾਅਦ ਵੀ ਮੈਂ ਉਸ ਟਾਹਲੀ ਦਾ ਅਫਸੋਸ ਕਰਦਿਆਂ ਸੁਣਿਆ ਹੈ। ਇੱਕ ਵਾਰ ਇੱਕ ਗੁਰਦੁਆਰੇ ਵਿੱਚ ਮੈਂ ਆਪ ਵੇਖਿਆ, ਭਾਈ ਜੀ ਨੇ ਮਹਾਰਾਜ ਦੇ ਸੁੱਖ ਆਸਣ ਵਾਲੇ ਕਮਰੇ ਵਿੱਚ ਪਾਣੀ ਦੀ ਗੜਵੀ ਤੇ ਗਲਾਸ ਰੱਖਿਆ। ਮੇਰੇ ਪੁੱਛਣ ਤੇ ਉਹਨਾਂ ਕਿਹਾ, ਰਾਤ ਨੂੰ ਪਿਆਸ ਲੱਗ ਹੀ ਜਾਂਦੀ ਹੈ, ਆਪਾਂ ਪ੍ਰਗਟ ਗੁਰਾਂ ਦੀ ਦੇਹ ਜੋ ਮੰਨਦੇ ਹੋਏ। ਸਵੇਰੇ 3 ਵਜੇ ਉੱਠ ਕੇ ਉਸਨੇ ਇਸ਼ਨਾਨ ਕੀਤਾ ਤੇ ਦਾਤਨ ਤੇ ਪਾਣੀ ਅੰਦਰ ਰੱਖ ਕੇ ਆਇਆ। ਦੂਜੀ ਵਾਰ ਮੈਂ ਉਸ ਨੂੰ ਇਹ ਨਹੀਂ ਪੁੱਛਿਆ ਕਿ ਦਾਤਨ ਅੰਦਰ ਕਿਉਂ ਰੱਖੀ ਹੈ, ਕਿਉਂਕਿ ਉਸਨੇ ਉਹੀ ਜਵਾਬ ਦੇਣਾ ਸੀ ਜਿਹੜਾ ਪਾਣੀ ਰੱਖਣ ਵੇਲੇ ਦਿੱਤਾ ਸੀ। ਬਹੁਤ ਥਾਵਾਂ ਤੇ ਲੋਕ ਘਰਾਂ ਵਿੱਚ ਮਹਾਰਾਜ ਦੇ ਸਰੂਪ ਦਾ ਪ੍ਰਕਾਸ਼ ਕਰਦੇ ਹਨ। ਇੱਕ ਵਾਰ ਇੱਕ ਘਰ ਵਿੱਚ 14-15 ਸਾਲ ਦੀ ਕੁੜੀ ਨੂੰ ਉਹਦੇ ਪਿਓ ਨੇ, ਜੋ ਕਿੱਤੇ ਵਜੋਂ ਇੰਜੀਨੀਅਰ ਹਨ ਤੇ ਚੰਡੀਗੜ੍ਹ ਹੀ ਲੱਗੇ ਹੋਏ ਹਨ, ਇਸ ਕਰਕੇ ਸਵੇਰੇ ਸਵੇਰੇ 2 ਕਰਾਰੀਆਂ ਚਪੇੜਾਂ ਮਾਰੀਆਂ ਸਨ ਕਿ ਉਸਨੇ ਭੋਗ ਲਵਾਏ ਤੋਂ ਬਿਨਾਂ ਚਾਹ ਜੂਠੀ ਕਿਉਂ ਕੀਤੀ। ਕਹਿੰਦੇ ਹਨ ਨਾਨਕਸਰ ਕਲੇਰਾਂ ਵਾਲੇ ਸਤਿਕਾਰਯੋਗ ਬਾਬਾ ਨੰਦ ਸਿੰਘ ਜੀ ਰਾਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਸਿਰ ਤੇ ਚੁੱਕ ਕੇ ਸੈਰ ਕਰਵਾਇਆ ਕਰਦੇ ਸਨ।
ਉਹ ਕਹਿੰਦੇ ਸਨ, ਸਾਰਾ ਦਿਨ ਬੈਠਿਆਂ ਦੀਆਂ ਲੱਤਾਂ ਜੁੜ ਜਾਂਦੀਆਂ ਹਨ, ਸੈਰ ਜ਼ਰੂਰੀ ਹੈ। ਉਹਨਾਂ ਦੇ ਸੇਵਕ ਇਹ ਗੱਲ ਵੀ ਬੜੇ ਫਖਰ ਨਾਲ ਦੱਸਦੇ ਹਨ ਕਿ ਗੁਰੂ ਨਾਨਕ ਜੀ ਨੇ ਦੋ ਵਾਰ ਮਨੁੱਖਾ ਦੇਹੀ ਵਿੱਚ ਆ ਕੇ ਬਾਬਾ ਜੀ ਪਾਸੋਂ ਪ੍ਰਸ਼ਾਦਾ ਛਕਿਆ ਤੇ ਪਾਣੀ ਵੀ ਪੀਤਾ ਸੀ। ਨਾਨਕਸਰ ਵਾਲਿਆਂ ਨੇ ਇੱਕ ਵਾਰ ਸੰਪਟ ਪਾਠ ਰੱਖਿਆ। ਸਮਾਪਤੀ ਤੋਂ ਬਾਅਦ ਜਦੋਂ ਵਾਕ ਲਿਆ ਤਾਂ ਇੱਕ ਗ੍ਰੰਥੀ ਨੇ ਵਾਕ ਵਾਲੇ ਥਾਂ ਕਾਗਜ਼ ਦਾ ਟੁਕੜਾ ਵਿੱਚ ਰੱਖ ਦਿੱਤਾ ਤਾਂ ਕਿ ਘਰ ਵਾਲੇ ਜੋ ਸੰਗਤਾਂ ਦੀ ਸੇਵਾ ਵਿੱਚ ਲੱਗੇ ਹੋਏ ਸਨ, ਵਿਹਲੇ ਹੋ ਕੇ ਵਾਕ ਕੀ ਆਇਆ ਹੈ ਪੁੱਛਣ ਤਾਂ ਪੜ੍ਹ ਕੇ ਦੱਸ ਸਕੇ। ਜਦੋਂ ਇਸ ਗੱਲ ਦਾ ਪਤਾ ਵੱਡਿਆਂ ਬਾਬਿਆਂ ਨੂੰ ਲੱਗਾ ਤਾਂ ਉਹਨਾਂ ਉਸ ਗ੍ਰੰਥੀ ਦੀ ਉਹ ਕੁੱਤੇ ਖਾਣੀ ਕੀਤੀ ਜਿਹੜੀ ਰਹੇ ਰੱਬ ਦਾ ਨਾਂ। ਬਾਬਾ ਜੀ ਨੇ ਕਿਹਾ, ਜੇ ਤੇਰੇ ਦੰਦਾਂ ਵਿੱਚ ਟੁੱਕ ਅੜਿਆ ਹੋਵੇ ਤਾਂ ਤੈਨੂੰ ਨੀਂਦ ਆ ਜਾਊ? ਉਸ ਗ੍ਰੰਥੀ ਨੇ ਹੱਥ ਜੋੜ ਕੇ ਅਰਜ਼ ਕੀਤੀ, ਮਹਾਰਾਜ, ਮੈਂ ਤਾਂ ਕਾਗਜ਼ਾਂ ਵਿੱਚ ਹੀ ਕਾਗਜ਼ ਰੱਖਿਆ, ਇਸ ਗੱਲ ਨੂੰ ਮਨੁੱਖਾ ਸਰੀਰ ਨਾਲ ਕਿਵੇਂ ਮਿਲਾਇਆ ਜਾ ਸਕਦਾ? ਪਰ ਜਦੋਂ ਸਾਰੇ ਬਾਬੇ ਉਸ ਨੂੰ ਪੈ ਗਏ ਤਾਂ ਉਸ ਵਿਚਾਰੇ ਨੇ ਨਤਮਸਤਕ ਹੋ ਕੇ ਮਾਫੀ ਮੰਗੀ, ਤਾਂ ਜਾ ਕੇ ਉਸ ਨੂੰ ਬਖਸ਼ਿਆ ਗਿਆ। ਇੱਕ ਹੋਰ ਥਾਂ ਕਿਸੇ ਦੇ ਘਰ 6 ਕੁੜੀਆਂ ਤੋਂ ਬਾਅਦ ਮੁੰਡਾ ਹੋਇਆ। ਅਖੰਡ ਪਾਠ ਸਾਹਿਬ ਕਰਵਾਏ ਗਏ। ਮੁੰਡੇ ਦੀ ਦਾਦੀ ਨੇ ਕਿਹਾ, ਲੱਗਦੇ ਹੱਥ ਨਾਂ ਵੀ ਕਢਾ ਲਓ। ਨਾਂ ਦਾ ਅੱਖਰ ਉਹ ਆਇਆ ਜਿਸ ਤੋਂ ਅੱਗੇ ਅੱਜ ਕੱਲ੍ਹ ਦੇ ਮਾਡਰਨ ਨਾਂ ਨਹੀਂ ਬਣਦੇ। ਘੱਗਾ, ਛੱਛਾ, ਝੱਜਾ, ਕੋਈ ਐਸਾ ਹੀ ਅੱਖਰ ਸੀ। ਘਰ ਵਾਲੇ ਬੜੇ ਪਰੇਸ਼ਾਨ ਹੋਏ। ਉਸ ਬੱਚੇ ਦੀਆਂ 6 ਭੈਣਾਂ ਨੂੰ ਭਰਾ ਦਾ ਵਧੀਆ ਜਿਹਾ ਨਾਂ ਰੱਖਣ ਦਾ ਬੜਾ ਚਾਅ ਸੀ, ਪਰ ਉਸ ਅੱਖਰ ਤੋਂ ਗੱਲ ਬਣੇ ਨਾ। ਉਧਰ ਭਾਈ ਜੀ ਆਖਣ, ਨਾਂ ਦੱਸੋ, ਅਰਦਾਸ ਕਰਨੀ ਹੈ। ਦਾਦੀ ਨੇ ਹੀ ਜਾ ਕੇ ਬੇਨਤੀ ਕੀਤੀ, ਮਹਾਰਾਜ, ਨਾਂ ਔੜਦਾ ਨਹੀਂ, ਥੋੜ੍ਹਾ ਜਿਹਾ ਵਕਤ ਮਿਲ ਜਾਂਦਾ ਤਾਂ ਬੱਚੀਆਂ ਸੋਚ ਕੇ ਨਾਂ ਰੱਖ ਲੈਂਦੀਆਂ। ਉਸ ਬੁੱਢੀ ਦਾ ਜੋ ਹਾਲ ਉਸ ਸਾਧ ਨੇ ਕੀਤਾ ਮੈਂ ਦੱਸ ਨਹੀਂ ਸਕਦਾ। ਮੈਂ ਉਦੋਂ ਕਾਲਜ ਵਿੱਚ ਪੜ੍ਹਦਾ ਸੀ ਤੇ ਮੈਨੂੰ ਇਹੋ ਜਿਹੇ ਲੋਕਾਂ ਨਾਲ ਲੜਨਾ ਨਹੀਂ ਸੀ ਆਉਂਦਾ। ਸਾਧ ਉਹਨਾਂ ਦੇ ਪਿੰਡ ਲਾਗੇ ਦੇ ਡੇਰੇ ਦਾ ਸੀ, ਜਿਸ ਨੂੰ ਆਲੇ ਦੁਆਲੇ ਦੇ ਲੋਕ ਬੜਾ ਜ਼ਾਹਰਾ ਮੰਨਦੇ ਸਨ। ਉਹ ਧਾਗੇ ਤਵੀਤ ਵੀ ਕਰਦਾ ਸੀ ਤੇ ਮੁੰਡਾ ਜੰਮਣ ਦੀ ਦੁਆ ਵੀ ਦਿੰਦਾ ਸੀ। ਉਸ ਸਾਧ ਨੇ ਸੰਗਤ ਨੂੰ ਸੰਬੋਧਨ ਕਰਕੇ ਆਖਿਆ, ਸਾਧ ਸੰਗਤ ਜੀ, ਜੇ ਇਹਨਾਂ ਨੇ ਮਹਾਰਾਜ ਦਾ ਕੱਢਿਆ ਨਾਂ ਨਹੀਂ ਸੀ ਰੱਖਣਾ ਤੇ ਇਹਨਾਂ ਪਹਿਲਾਂ ਆਖਿਆ ਹੀ ਕਿਉਂ ਸੀ? ਹੁਣ ਤਾਂ ਮੁੰਡੇ ਦਾ ਨਾਂ ਰੱਖਣਾ ਹੀ ਪੈਣਾ ਹੈ, ਨਹੀਂ ਤੇ ਮੁੰਡੇ ਨੂੰ ਜੇ ਕੋਈ ਹਰਜ ਮਰਜ ਹੋ ਗਈ ਤਾਂ ਕਸੂਰ ਇਹਨਾਂ ਘਰ ਵਾਲਿਆਂ ਦਾ ਹੀ ਹੋਣਾ ਜੇ, ਫਿਰ ਮੈਨੂੰ ਉਲਾਮਾ ਨਾ ਦਿਓ ਜੇ। ਇਹ ਗੱਲ ਸਾਰੇ ਟੱਬਰ ਨੂੰ ਬਿਜਲੀ ਦੇ 440 ਵੋਲਟ ਦੇ ਕਰੰਟ ਵਾਂਗ ਲੱਗੀ। ਇੱਥੇ ਵੀ ਪਿੰਡ ਦੇ ਇੱਕ ਬਜ਼ੁਰਗ ਫੌਜੀ ਪੈਨਸ਼ਨਰ ਦਾ ਹੀ ਖੂਨ ਖੌਲਿਆ ਤੇ ਉਸਨੇ ਉੱਠ ਕੇ ਸਾਧ ਵੱਲ ਪੰਜਾ ਕਰਕੇ ਕਿਹਾ, ਚੁੱਪ ਕਰ ਜਾ ਓਏ ਸਾਧਾ, ਇੱਕ ਲਫ਼ਜ਼ ਅੱਗੇ ਨਾ ਬੋਲੀਂ, ਨਹੀਂ ਤਾਂ ਮੈਥੋਂ ਬੁਰਾ ਤੈਨੂੰ ਕੋਈ ਨਹੀਂ ਲੱਭਣਾ। ਉਸ ਬਜ਼ੁਰਗ ਨੇ ਮਾਈਕ ਉੱਚਾ ਕਰਕੇ ਆਪਣੇ ਬਰਾਬਰ ਲਿਆਂਦਾ ਤੇ ਫਿਰ ਗਰਜ ਕੇ ਕਿਹਾ, ਗੱਲ ਸੁਣ ਓਏ ਸਾਧਾ, ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਨੁੱਖਾ ਜਾਮੇ ਵਿੱਚ ਇੱਥੇ ਮੌਜੂਦ ਹੁੰਦੇ ਤਾਂ ਤੈਨੂੰ ਉੱਥੇ ਲੈ ਜਾਂਦੇ ਜਿੱਥੇ ਗੁੜ ਬਣ ਰਿਹਾ ਤੇ ਤੱਤਾ ਤੱਤਾ ਗੁੜ ਤੇਰੇ ਸਿਰ ਵਿੱਚ ਪਾਉਂਦੇ। ਉਹ ਵੀ ਤੇਰੇ ਵਰਗੇ ਹੀ ਮਸੰਦ ਸੀ ਜਿਹੜੇ ਮਿੱਟੀ ਦਾ ਤੇਲ ਪਾ ਕੇ ਲੂਹੇ ਸੀ। ਸਾਧ ਸੰਗਤ ਜੀ, ਦਾਸ ਫੌਜ ਵਿੱਚ ਗ੍ਰੰਥੀ ਵੀ ਰਿਹਾ। ਇਸ ਸਾਧ ਨੂੰ ਆਖੋ ਇੱਥੋਂ ਚਲਾ ਜਾਵੇ, ਨਹੀਂ ਤਾਂ ਮੈਂ ਇਸ ਸੋਟੇ ਨਾਲ ਇਹਦਾ ਲਿੰਗ ਛਾਣ ਦੇਣਾ ਜੇ। ਜੀ ਮਹਾਰਾਜ ਦੀ ਇਹ ਦੇਹ ਇਹਨਾਂ ਦੇ ਡੇਰੇ ਤੋਂ ਆਈ ਹੈ, ਪਿੰਡ ਦੇ ਇੱਕ ਬੰਦੇ ਨੇ ਕਿਹਾ।
ਡੇਰੇ ਤੋਂ ਆਈ ਹੈ ਤਾਂ ਜਾ ਕੇ ਛੱਡ ਆਵਾਂਗੇ। ਬੀਬੀਓ, ਬੱਚੇ ਨੂੰ ਮੇਰੇ ਕੋਲ ਲਿਆਓ। ਇੱਕ ਬੀਬੀ ਨੇ ਜਦੋਂ ਬੱਚਾ ਬਾਬਾ ਜੀ ਨੂੰ ਫੜਾਇਆ ਤਾਂ ਨਾਲ ਹੀ ਉਸ ਦੀਆਂ ਭੁੱਬਾਂ ਨਿਕਲ ਆਈਆਂ। ਸਾਰੇ ਖੁਸ਼ੀ ਦੇ ਮਾਹੌਲ ਦਾ ਕਬਾੜਾ ਬਣ ਗਿਆ ਸੀ। ਸਾਰਾ ਪ੍ਰੋਗਰਾਮ ਕਚੀਰਾ ਹੋ ਗਿਆ ਸੀ। ਨਾ ਪਰਿਵਾਰ ਰੋਣ ਜੋਗਾ ਸੀ ਤੇ ਨਾ ਹੱਸਣ ਜੋਗਾ। ਬਾਬਾ ਜੀ ਨੇ ਬੱਚੇ ਦਾ ਮੂੰਹ ਚੁੰਮਿਆ, ਫਿਰ ਘਰ ਵਾਲਿਆਂ ਨੂੰ ਪੁੱਛਿਆ, ਦੱਸੋ ਕੋਈ ਹੋਰ ਨਾਂ ਜਿਹੜਾ ਤੁਹਾਨੂੰ ਪਸੰਦ ਹੋਵੇ। ਬਾਬਾ ਜੀ ਨੇ ਹੋਰ ਕਿਹਾ, ਜੇ ਚੰਗਾ ਨਾਂ ਨਹੀਂ ਸੋਚਿਆ ਜਾਂਦਾ ਤਾਂ ਅੱਜ ਕੋਈ ਜ਼ਰੂਰੀ ਨਹੀਂ, ਆਪਾਂ ਫੇਰ ਕਿਸੇ ਦਿਨ ਰੱਖ ਲਵਾਂਗੇ। ਸਤਿਗੁਰ ਬੱਚੇ ਦਾ ਵਾਲ ਵਿੰਗਾ ਨਹੀਂ ਹੋਣ ਦੇਵੇਗਾ। ਇੱਦਾਂ ਦੇ ਟੁੱਕੜ ਬੋਚ 3500 ਤੁਰੇ ਫਿਰਦੇ ਆ। ਭਾਈ ਵੱਲ ਬਾਂਹ ਕਰਕੇ ਉਹਨਾਂ ਕਿਹਾ। ਘਰ ਵਾਲਿਆਂ ਨੇ ਸਰਬਸੰਮਤੀ ਨਾਲ ਨਾਂ ਜਗਵਿੰਦਰ ਸਿੰਘ ਦੱਸਿਆ। ਬਾਬਾ ਜੀ ਨੇ ਅਰਦਾਸ ਕੀਤੀ, ਸਤਿਗੁਰ ਤੇਰਾ ਓਟ ਆਸਰਾ ਲੋਕ ਆਪਣੀ ਖੁਸ਼ੀ ਵਧਾਉਣ ਤੇ ਤੇਰੀ ਮਿਹਰ ਲੈਣ ਲਈ ਹੀ ਲੈਂਦੇ ਆ। ਮੈਂ ਤਾਂ ਹੁਣ ਬੁੱਢਾ ਹੋ ਗਿਆ, ਮੇਰੀ ਉਮਰ ਤਾਂ ਕੋਈ ਜ਼ਿਆਦਾ ਨਹੀਂ ਹੋਣੀ, ਪਰ ਅਸੀਂ ਸਾਰੇ ਬੁੱਢੇ ਜਿਹੜੇ ਬੋਹੜ ਥੱਲੇ ਬੈਠੇ ਰਹਿੰਦੇ ਆ, ਸਾਡੀ ਸਾਰਿਆਂ ਦੀ ਉਮਰ 200 ਸਾਲ ਤੋਂ ਘੱਟ ਨਹੀਂ ਹੋਣੀ। ਜੇ ਤੈਨੂੰ ਇਸ ਬੱਚੇ ਦੀ ਉਮਰ ਵਧਾਉਣ ਦੀ ਲੋੜ ਪਵੇ ਤਾਂ ਸਾਡੀ ਉਮਰ ਵਿੱਚੋਂ ਲੈ ਕੇ ਇਹਦੀ ਉਮਰ ਵਧਾ ਦੇਈਂ। ਇਸ ਗੱਲ ਤੇ ਸਾਰੀ ਸੰਗਤ ਖਿੜਖਿੜ ਕੇ ਹੱਸ ਪਈ। ਗਮਗੀਨ ਮਾਹੌਲ ਖੁਸ਼ੀ ਵਿੱਚ ਬਦਲ ਗਿਆ। ਪਟਿਆਲੇ ਦੇ ਇੱਕ ਪਿੰਡ ਵਿੱਚ ਇਹ ਘਟਨਾ ਵਾਪਰੀ ਸੀ ਜੋ ਮੈਨੂੰ ਅੱਜ ਤੱਕ ਉਵੇਂ ਹੀ ਯਾਦ ਹੈ। ਇੱਕ ਹੋਰ ਘਟਨਾ ਵਿੱਚ ਜਦੋਂ ਵਿਆਹ ਦਾ ਸੌਦਾ ਸੂਤ ਲਿਆਂਦਾ ਤਾਂ ਮਹਾਰਾਜ ਲਈ ਰੁਮਾਲਾ ਵੀ ਲਿਆਂਦਾ ਗਿਆ। ਕੁੜੀ ਦੀ ਭੂਆ ਨੇ ਆਪਣੇ ਵੱਲੋਂ ਸਿਆਣਪ ਕੀਤੀ ਕਿ ਰੇਸ਼ਮੀ ਤਿੱਲੇ ਦੇ ਰੁਮਾਲੇ ਨੂੰ ਕਿਤੇ ਜੂਠੇ ਥਿੰਦੇ ਜਾਂ ਮਿੱਠੇ ਵਾਲੇ ਹੱਥ ਨਾ ਲੱਗ ਜਾਣ, ਇਸ ਲਈ ਰੁਮਾਲਾ ਚੁੱਕ ਕੇ ਪਰਛੱਤੀ ਤੇ ਰੱਖ ਦਿੱਤਾ। ਜਦੋਂ ਭੋਗ ਪਿਆ ਤਾਂ ਮਹਾਰਾਜ ਤੇ ਦੇਣ ਲਈ ਰੁਮਾਲਾ ਲਿਆ ਕੇ ਖੋਲ੍ਹਿਆ ਤਾਂ ਲੋਹੜਾ ਵੱਜਾ ਪਿਆ ਸੀ। ਚੂਹੇ ਨੇ ਟੁੱਕ ਕੇ ਚਾਰ ਵੱਡੇ ਵੱਡੇ ਮੋਰੇ ਕਰ ਦਿੱਤੇ ਸਨ। ਰੁਮਾਲਾ ਉੱਕਾ ਹੀ ਬੇਕਾਰ ਹੋ ਗਿਆ ਸੀ। ਇਹ ਇੱਕ ਸਹਿਵਨ ਹਾਦਸਾ ਸੀ ਜੋ ਕਿਤੇ ਵੀ ਵਾਪਰ ਸਕਦਾ ਹੈ, ਪਰ ਅਨਪੜ੍ਹ ਭਾਈ ਲਾਲ ਲਾਲ ਡੇਲੇ ਕੱਢੇ। ਕੁੜੀ ਦੀ ਭੂਆ ਹੀ ਕੁੜੀ ਦੇ ਮਗਰ ਬੈਠੀ ਸੀ। ਵਿਚਾਰੀ ਆਪਣੇ ਆਪ ਨੂੰ ਹੀ ਕੋਸੀ ਜਾਵੇ, ਜੇ ਮੈਨੂੰ ਅੱਗ ਲੱਗਣੀ ਨੂੰ ਪਤਾ ਹੁੰਦਾ ਵੀ ਚੂਹੇ ਨੇ ਟੁੱਕ ਜਾਣਾ ਹੈ ਤਾਂ ਮੈਂ ਪੇਟੀ 'ਚ ਰੱਖ ਦਿੰਦੀ। ਬਰਾਤੀਆਂ ਵਿੱਚੋਂ ਇੱਕ ਸਿਆਣਾ ਬੰਦਾ ਉੱਠਿਆ। ਉਸਨੇ ਕਿਹਾ, ਭਾਈ ਜੀ ਕਿਉਂ ਨਿੱਕੀ ਜਿਹੀ ਬਾਤ ਦਾ ਬਤੰਗੜ ਬਣਾਈ ਜਾਂਦੇ ਹੋ? ਤੂੰ ਇਹਨਾਂ ਪਿੰਡ ਵਾਲਿਆਂ ਦਾ ਭਾਈ ਐ, ਅਸੀਂ ਤੈਨੂੰ ਕੁਝ ਨਹੀਂ ਕਹਿ ਸਕਦੇ। ਜੇ ਤੂੰ ਸਾਡੇ ਪਿੰਡ ਹੁੰਨੋ ਨਾ, ਤੈਨੂੰ ਹੁਣੇ ਚੱਲਦਾ ਕਰ ਦਿੰਦੇ। ਜੇ ਰੁਮਾਲਾ ਟੁੱਕਿਆ ਨਾ ਗਿਆ ਹੁੰਦਾ ਤਾਂ ਮਹਾਰਾਜ ਤੇ ਦੇ ਕੇ ਤੂੰ ਸ਼ਬਦ ਪੜ੍ਹਨਾ ਸੀ, ਪ੍ਰੇਮ ਪਟੋਲਾ ਤੈਸੋ ਦਿੱਤਾ, ਢੱਕਣ ਕੋ ਪਤ ਮੇਰੀ। ਤੂੰ ਚੰਗੀ ਪਤ ਢੱਕੀ ਆ ਬਈ ਇਹਨਾਂ ਦੀ। ਚੂਹੇ ਨੂੰ ਪਤਾ ਸੀ ਕਿ ਇਹਨਾਂ ਨੇ ਉਹਨੂੰ ਸਿਖਾ ਲਿਆ ਸੀ ਵੀ ਰੁਮਾਲਾ ਟੁੱਕ ਦੇ। ਫਿਰ ਉਸਨੇ ਤਰੀਕਾ ਦੱਸਿਆ, ਪਹਿਲਾ ਰੁਮਾਲਾ ਹੀ ਰਹਿਣ ਦੇ ਤੇ ਘਰ ਵਾਲਿਆਂ ਕੋਲੋਂ ਨਵੇਂ ਰੁਮਾਲੇ ਦੇ ਪੈਸੇ ਲੈ ਲੈ। ਤੂੰ ਵੀ ਤੇ ਜਾ ਕੇ ਨਿਆਣਿਆਂ ਦੀਆਂ ਫਰਾਕਾਂ ਹੀ ਬਣਾਉਣੀਆਂ ਸੀ। ਸਾਰੀ ਸੰਗਤ ਹੱਸ ਪਈ। ਲੋਕਾਂ ਨੂੰ ਪਤਾ ਸੀ ਵੀ ਭਾਈ ਰੁਮਾਲਿਆਂ ਦੀਆਂ ਫਰਾਕਾਂ ਤੇ ਸੀ ਕੇ ਰਜਾਈਆਂ ਤਲਾਈਆਂ ਦੇ ਹਮਰੇ ਬਣਾ ਲੈਂਦਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।